ਸਿੱਖਾਂ ਨੇ ਜੰਗ ਦੇ ਵਿੱਚ ਹਾਥੀ ਦੀ ਵਰਤੋਂ ਕਿਉਂ ਨਹੀਂ ਕੀਤੀ ਸੀ? ਆਓ ਤੁਹਾਨੂੰ ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਦਿੰਦੇ ਹਾਂ। ਵੀਡੀਓ ਬਹੁਤ ਛੋਟੀ, ਜ਼ਰੂਰ ਦੇਖਿਓ। ਡਾਕਟਰ ਸੁਰਿੰਦਰ ਕੁਮਾਰ ਆਪਣੀ ਕਿਤਾਬ ਹਿੰਦੂ ਇਤਿਹਾਸ ਹਾਰੋਂ ਕੀ ਦਾਸਤਾਨ ਦੇ ਵਿੱਚ ਸਾਫ਼ ਤੌਰ ਤੇ ਜ਼ਿਕਰ ਕਰਦੇ ਹਨ ਕਿ ਹਿੰਦੁਸਤਾਨ ਦੇ ਰਾਜਿਆਂ ਦੀ ਹਾਰ ਦਾ ਮੁੱਖ ਕਾਰਨ ਕਿਤੇ ਨਾ ਕਿਤੇ ਉਹਨਾਂ ਦੀ ਹਾਥੀਆਂ ਦੀ ਜੰਗ ਦੇ ਵਿੱਚ ਕੀਤੀ ਜਾਣ ਦੀ ਵਰਤੋਂ ਵੀ ਰਹੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਇਤਿਹਾਸ ਦੇ ਵਿੱਚ ਪੜ੍ਹਦੇ ਸੁਣਦੇ ਹਾਂ ਕਿ ਜਦੋਂ ਜੰਗ ਹੁੰਦੀ ਸੀ ਤਾਂ ਹਾਥੀਆਂ ਨੂੰ ਸਭ ਤੋਂ ਪਹਿਲਾਂ ਅੱਗੇ ਰੱਖਿਆ ਜਾਂਦਾ ਸੀ ਅਤੇ ਉਸ ਤੋਂ ਬਾਅਦ ਜਦੋਂ ਸਾਹਮਣੇ ਵਾਲੀ ਫੌਜ ਹਮਲਾ ਕਰਦੀ ਸੀ, ਜਦੋਂ ਹਾਥੀ ਦੇ ਉੱਪਰ ਵਾਰ ਹੁੰਦੇ ਸੀ ਜਾਂ ਫਿਰ ਤੋਪ ਦੇ ਗੋਲੇ ਚੱਲਦੇ ਸਨ, ਤਾਂ ਹਾਥੀ ਡਰ ਕੇ ਪਿਛਾਂ ਨੂੰ ਭੱਜਦਾ ਸੀ। ਹਾਥੀ ਨੂੰ ਸ਼ਰਾਬ ਵੀ ਪਿਲਾਈ ਜਾਂਦੀ ਸੀ ਤਾਂ ਜੋ ਸਾਹਮਣੇ ਵਾਲੀ ਫੌਜ ਦੇ ਉੱਪਰ ਜ਼ਬਰਦਸਤ ਹਮਲਾ ਕੀਤਾ ਜਾਵੇ, ਪਰ ਹੁੰਦਾ ਇਸ ਤੋਂ ਕਈ ਵਾਰ ਉਲਟ ਸੀ। ਹਾਥੀ ਡਰ ਜਾਂਦਾ ਸੀ, ਜਿਸ ਦੇ ਕਰਕੇ ਆਪਣੀ ਫੌਜ ਦਾ ਨੁਕਸਾਨ ਕਰ ਦਿੰਦਾ ਸੀ ਅਤੇ ਉਹਨਾਂ ਦੀ ਆਪਣੀ ਫੌਜ ਦੱਬੀ ਕੁਚਲੀ ਜਾਂਦੀ ਸੀ, ਜਿਸ ਦੇ ਕਰਕੇ ਉਹਨਾਂ ਨੂੰ ਹਾਰਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀ। ਇਸ ਕਰਕੇ ਸਿੱਖਾਂ ਨੇ ਕਦੀ ਵੀ ਆਪਣੀ ਜੰਗ ਦੇ ਵਿੱਚ ਹਾਥੀ ਦੀ ਵਰਤੋਂ ਨਹੀਂ ਕੀਤੀ ਸੀ। ਨਵੀਆਂ ਜਾਣਕਾਰੀ ਵਾਲੀਆਂ ਵੀਡੀਓ ਅਤੇ ਸਿੰਘਾਂ ਦੀਆਂ ਚੜ੍ਹਦੀ ਕਲਾ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਤੱਕ ਜਰੂਰ ਸ਼ੇਅਰ ਕਰਿਓ ਜੀ। ਧੰਨਵਾਦ।